ਸੰਤਾਂ ਦੇ ਬਚਨਾਂ ਅਨੁਸਾਰ ਭਾਰਤ ਪਾਕਿਸਤਾਨ ਯੁੱਧ ਕਿੰਨਾ ਲੰਬਾ ਚੱਲੇਗਾ? ਆਖਰ ਕੀ ਸੱਚਮੁੱਚ ਪਾਕਿਸਤਾਨ ਖਤਮ ਹੋਣ ਵਾਲਾ ਹੈ? ਸੱਚਖੰਡ ਜਾਣ ਵਾਲੇ ਸਮੇਂ ਇਹ ਬਚਨ ਕਿਉਂ ਕੀਤੇ ਸੀ ਸੰਤਾਂ ਨੇ? ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਾਧ ਸੰਗਤ The Live Katha T V channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੰਤਾਂ ਨੇ ਜਿਹੜੇ ਬੰਦਗੀ ਵਾਲੇ ਸਤਪੁਰਸ਼ ਮਹਾਂਪੁਰਸ਼, ਉਹਨਾਂ ਨੇ ਕਿਹਾ ਸੀ ਕਿ ਦੋ ਦੇਸ਼ਾਂ ਦੇ ਵਿਚਕਾਰ ਜਿਸ ਤਰ੍ਹਾਂ ਪਹਿਲਾਂ ਸਮੇਂ-ਸਮੇਂ ਤੇ ਯੁੱਧ ਹੋਏ ਨੇ, ਜੰਗ ਹੋਏ ਨੇ, ਤੇ ਇਹ ਜਿਹੜੇ ਯੁੱਧ ਨੇ ਇਹੋ ਜਿਹੇ ਯੁੱਧ ਜਿਹੜੇ ਨੇ ਹੋਰ ਹੋਣਗੇ। ਉਦੋਂ ਬਹੁਤ ਸਾਰੇ ਲੋਕਾਂ ਨੇ ਜਿਹੜਾ ਹੈ ਖਮਿਆਜਾ ਭੁਗਤਿਆ, ਬਹੁਤ ਸਾਰੇ ਲੋਕਾਂ ਦੇ ਨਾਲ ਜੋ ਵਧੀਕੀਆਂ ਨੇ ਉਹ ਹੋਈਆਂ ਨੇ, ਬਹੁਤ ਸਾਰਾ ਸਮਾਂ ਜਿਹੜਾ ਹੈ ਉਹ ਆਪਾਂ ਆਪਣੇ ਤਨ ਪਿੰਡੇ ਤੋਂ ਹੰਢਾਇਆ ਹੈ, ਬਹੁਤ ਸਾਰਾ ਸਮਾਂ ਆਪਾਂ ਨੇ ਅਜਿਹਾ ਵੇਖਿਆ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ, ਆਪਾਂ ਨੇ ਸਾਰੀ ਗੱਲ ਜਿਹੜੀ ਹੈ ਪਹਿਲਾਂ ਵੇਖ ਹੀ ਲਈ ਹੈ। ਸੰਤਾਂ ਨੇ ਬਚਨ ਕੀਤੇ ਸਨ ਕਿ ਭਾਈ ਇਹ ਜਿਹੜੇ ਭਾਰਤ ਅਤੇ ਪਾਕਿਸਤਾਨ ਦਾ ਯੁੱਧ ਹੈ ਇਹ ਤਾਂ ਜਿਹੜਾ ਹੋਏਗਾ, ਪਰ ਇਸ ਯੁੱਧ ਦੇ ਵਿੱਚ ਕੁਝ ਲੋਕਾਂ ਦੀ ਜਿਹੜੀ ਹੈ ਉਹ ਕਿਰਦਾਰ ਕੁਸ਼ੀ ਵੀ ਹੋਏਗੀ, ਕੁਝ ਲੋਕਾਂ ਦਾ ਜਿਹੜਾ ਹੈ ਖਾਤਮਾ ਵੀ ਹੋਏਗਾ। ਤੇ ਇਹ ਨਹੀਂ ਦੱਸਿਆ ਵੀ ਉਹ ਉੱਧਰਲੇ ਹੋਣਗੇ ਜਾਂ ਸਾਡੇ ਹੋਣਗੇ। ਇਹ ਯੁੱਧ ਲੰਬਾ ਚੱਲੇਗਾ। ਭਾਰਤ ਅਤੇ ਪਾਕਿਸਤਾਨ ਦੇ ਯੁੱਧ ਤੋਂ ਪਹਿਲਾਂ ਪਹਿਲਾਂ ਦੇ ਪਾਕਿਸਤਾਨ ਨੇ ਆਪਣੇ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕਰਤੀ। ਉਹ ਕਹਿੰਦੇ ਆ ਕਿ ਯੁੱਧ ਲੰਬਾ ਚੱਲੇਗਾ ਤੇ ਤੁਸੀਂ ਦੋ ਦੋ ਮਹੀਨਿਆਂ ਦਾ ਰਾਸ਼ਨ ਜਮ੍ਹਾਂ ਕਰ ਲਓ। ਇਸ ਦਾ ਮਤਲਬ ਕਿ ਉਹਨਾਂ ਨੂੰ ਖਦਸ਼ਾ ਹੈ ਕਿ ਯੁੱਧ ਜਿਹੜਾ ਹੈ ਉਹ ਲੰਬਾ ਚੱਲੇਗਾ, ਯੁੱਧ ਲੰਬਾ ਹੋ ਸਕਦਾ ਹੈ। ਤੇ ਸੰਤਾਂ ਦੇ ਜਿਹੜੇ ਭਵਿੱਖਤ ਬਚਨ ਨੇ ਉਹ ਬਿਲਕੁਲ ਸੱਚ ਹੋ ਰਹੇ ਨੇ। ਸੰਤ ਮਹਾਂਪੁਰਸ਼ਾਂ ਦੇ, ਸੱਤ ਮਹਾਂਪੁਰਸ਼ਾਂ ਦੇ ਜਿਹੜੇ ਬਚਨ ਨੇ ਉਹ ਸੱਚ ਹੋ ਰਹੇ ਨੇ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ। ਇਹ ਆਪਾਂ ਸਾਰੇ ਹੀ ਵੇਖ ਸਕਦੇ ਹਾਂ, ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਆਪਾਂ ਆਪਾਂ ਬਿਲਕੁਲ ਮਹਿਸੂਸ ਕਰ ਸਕਦੇ ਹਾਂ। ਸਾਧ ਸੰਗਤ, ਜਦੋਂ ਵੀ ਸੰਤ ਮਹਾਂਪੁਰਸ਼ਾਂ ਨੇ ਬਚਨ ਕਹੇ, ਉਹ ਕਹਿੰਦੇ ਨੇ ਕਿ ਸੱਚਮੁੱਚ ਪਾਕਿਸਤਾਨ ਖਤਮ ਹੋਣ ਵਾਲਾ ਹੈ, ਕਿ ਜੇ ਖਾਲਸਾ ਰਾਜ ਬਣਦਾ ਹੈ ਤੇ ਪਾਕਿਸਤਾਨ ਖਤਮ ਹੋ ਜਾਏਗਾ। ਖਤਮ ਹੋਣ ਤੋਂ ਭਾਵ ਇਹ ਨਹੀਂ ਵੀ ਪਾਕਿਸਤਾਨ ਜਿਹੜਾ ਹੈ ਉਹਨਾਂ ਨੂੰ ਮਾਰ ਦਿੱਤਾ ਜਾਏਗਾ, ਨਹੀਂ, ਉਹਦਾ ਮਤਲਬ ਹੈ ਕਿ ਬਾਰਡਰ ਜਿਹੜਾ ਨਾ ਖੁੱਲ੍ਹ ਜਾਏਗਾ ਤੇ ਸਾਡੀ ਇਕਮਿਕਤਾ ਹੋ ਜਾਏਗੀ ਤੇ ਖਾਲਸਾ ਰਾਜ ਬਣੇਗਾ, ਤੇ ਉਸ ਤੋਂ ਬਾਅਦ ਜਿਹੜੀ ਜ਼ੀਰੋ ਲਾਈਨ ਹੈ ਉਹ ਚੱਕ ਦਿੱਤੀ ਜਾਏਗੀ। ਭਾਰਤ ਅਤੇ ਪੰਜਾਬ, ਚੜ੍ਹਦਾ ਪੰਜਾਬ ਵੀ ਤੇ ਲਹਿੰਦਾ ਪੰਜਾਬ ਵੀ ਇੱਕ ਹੋ ਜਾਣਗੇ, ਕੋਈ ਚੜ੍ਹਦਾ ਲਹਿੰਦਾ ਨਹੀਂ ਹੋਏਗਾ, ਪੰਜਾਬ ਪੰਜਾਬ ਹੋਏਗਾ। ਜਿਸ ਤਰ੍ਹਾਂ ਕਾਬਲ ਕੰਧਾਰ ਤੱਕ ਪਹਿਲਾਂ ਸਾਡਾ ਸਿੱਕਾ ਚੱਲਿਆ ਤੇ ਉਸੇ ਤਰ੍ਹਾਂ ਹੁਣ ਦੁਬਾਰਾ ਤੋਂ ਹੋਏਗਾ। ਇਹ ਗੱਲ ਜਿਹੜੀ ਹੈ ਉਹਨਾਂ ਨੇ ਬਿਲਕੁਲ ਹੀ ਦੱਸ ਦਿੱਤੀ ਹੈ, ਇਹ ਗੱਲ ਜਿਹੜੀ ਹੈ ਬਿਲਕੁਲ ਹੀ ਹੋ ਚੁੱਕੀ ਹੈ ਤੇ ਇਹ ਆਪਾਂ ਬਿਲਕੁਲ ਸਮਝ ਸਕਦੇ ਹਾਂ, ਸਾਰੀ ਗੱਲ ਆਪਾਂ ਸਮਝ ਸਕਦੇ ਹਾਂ। ਸੰਤਾਂ ਦੇ ਬਚਨ ਨੇ ਕਿ ਭਾਈ ਇਹ ਤਾਂ ਹੋ ਕੇ ਹੀ ਰਹੇਗਾ।
ਇਹ ਚੀਜ਼ਾਂ ਹੋ ਕੇ ਰਹਿਣਗੀਆਂ, ਜੰਗ ਯੁੱਧ ਹੁੰਦੇ ਰਹਿਣਗੇ, ਲੋਕਾਂ ਦੇ ਇੱਕ ਜਿਹੜੇ ਖਾਤਮੇ ਨੇ ਨਾ ਉਹ ਹੋਣਗੇ, ਸਾਡੀ ਆਰਮੀ ਦਾ ਵੀ, ਉਹਨਾਂ ਦੇ ਜਿਹੜੇ ਸਿਪਾਹੀ ਨੇ ਉਹਨਾਂ ਦਾ ਵੀ ਤੇ ਆਮ ਲੋਕਾਂ ਦਾ ਵੀ ਜਿਹੜਾ ਖਾਤਮਾ ਇਸ ਦੇ ਵਿੱਚ ਹੋਏਗਾ। ਆਪਾਂ ਵੇਖ ਹੀ ਰਹੇ ਨਾ, ਗੁਰੂ ਘਰ ਦੇ ਉੱਪਰ ਹਮਲਾ ਹੋਇਆ, ਮਜ਼ਾਈਲੀ ਹਮਲਾ ਹੋਇਆ ਤੇ ਉਸ ਦੇ ਵਿੱਚ ਚਾਰ ਲੋਕ ਮਾਰੇ ਗਏ ਨੇ, ਹੋਰ ਲੋਕ ਜ਼ਖਮੀ ਹੋ ਗਏ ਤੇ ਸਾਧ ਸੰਗਤ ਗੁਰੂ ਘਰ ਨੂੰ ਟਾਰਗੇਟ ਕੀਤਾ ਗਿਆ, ਗੁਰੂ ਘਰ ਨੂੰ ਜਿਹੜਾ ਹੈ ਬਿਲਕੁਲ ਨਿਸ਼ਾਨਾ ਬਣਾਇਆ ਗਿਆ। ਕਿੱਡੀ ਮਾੜੀ ਗੱਲ ਹੈ। ਆਮ ਲੋਕ ਹੀ ਸੀ ਨਾ, ਉਹਨਾਂ ਦਾ ਕਸੂਰ ਕੀ ਸੀ? ਇਹਦੇ ਵਿੱਚ ਬਹੁਤ ਕੁਝ ਹੋਏਗਾ, ਜੇਕਰ ਅਸੀਂ ਉਹਨਾਂ ਦਾ ਕਰਾਂਗੇ, ਉਹ ਸਾਡਾ ਕਰਨਗੇ ਤੇ ਗੱਲਬਾਤ ਫੇਰ ਆ ਕੇ ਮਸਲੇ ਉੱਥੇ ਦੀ ਰੁਕੇਗੀ ਵੀ ਬਾਤਚੀਤ ਨਾਲ ਮਸਲਾ ਹੱਲ ਕੀਤਾ ਜਾਵੇ ਤੇ ਜੇ ਹੁਣੇ ਗੱਲਬਾਤ ਕਰਕੇ ਜੰਗ ਨੂੰ ਥੰਮ ਲਿਆ ਜਾਏ, ਰੋਕ ਲਿਆ ਜਾਏ ਤੇ ਚੰਗਾ ਹੋਵੇ। ਵੈਸੇ ਸੰਤਾਂ ਦੇ ਬਚਨ ਨੇ ਭਾਈ, ਤੇ ਹੋ ਸਕਦਾ ਵੀ ਅੱਗੇ ਕੀ ਹੋਏਗਾ ਇਹ ਤਾਂ ਉਹੀ ਜਾਣ ਸਕਦੇ ਨੇ ਜਿਨ੍ਹਾਂ ਦੀ ਬੰਦਗੀ ਹੈ, ਤੇ ਆਪਾਂ ਇਸ ਦੇ ਬਾਰੇ ਕੁਝ ਨਹੀਂ ਕਹਿ ਸਕਦੇ। ਜੋ ਸਮਾਂ ਆਪਾਂ ਨੂੰ ਵਿਖ ਰਿਹਾ ਵੀ ਜੇ ਜੰਗ ਹੋਏਗੀ ਤੇ ਸਮਾਂ ਬਹੁਤ ਭਿਆਨਕ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।